ਜਿਹ ਪ੍ਰਸਾਦ ਆਭੂਖਣ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਜਿਹ ਪ੍ਰਸਾਦ ਅਸ਼ਵ ਹਸਤ ਅਸਵਾਰੀ, ਮਨ ਤਿਸ ਪ੍ਰਭ ਕਉ ਕਬੂ ਨਾ ਵਿਸਾਰੀ। ਜਿਹ ਪ੍ਰਸਾਦ ਬਾਗ ਮਿਲਖ ਧਨਾ, ਰਾਖ ਪਰੋਏ ਪ੍ਰਭ ਆਪਣੇ ਮਨਾ। ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੈ ਧਿਆਈ। ਤਿਸੈ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਈਹਾ ਊਹਾ ਨਾਨਕ ਤੇਰੀ ਰਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ Sukhmanisahib ਜੀ ਦੀ ਲੜੀਵਾਰ ਵਿਚਾਰ ਆਪਾਂ ਕਰ ਰਹੇ ਹਾਂ। ਇਹ ਛੇਵੀਂ ਅਸ਼ਟਪਦੀ ਦੇ ਚੌਥੇ ਪਦੇ ਦਾ ਚੌਥੀ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਜੀ। ਇਹਦੀ ਵਿਚਾਰ ਅੱਜ ਆਪਾਂ ਕਰਾਂਗੇ ਤੇ ਨਾਲ ਹੀ ਨਾਲ ਅੱਜ ਪਰਮਾਤਮਾ ਸਰੂਪ BhagatRavidas ਸਾਹਿਬ ਜੀ, ਉਹਨਾਂ ਦਾ ਜਨਮ ਪ੍ਰਕਾਸ਼ ਦਿਹਾੜਾ ਵੀ ਹੈ ਤੇ ਆਪਾਂ ਉਹਨਾਂ ਦੇ ਜੀਵਨ ਦੇ ਉੱਪਰ ਵੀ ਜਿਹੜੀ ਹੈ ਉਹ ਪੰਛੀ ਝਾਤ ਜ਼ਰੂਰ ਪਾਵਾਂਗੇ ਜੀ। ਸਭ ਤੋਂ ਪਹਿਲਾਂ ਇਸ ਪਾਵਨ ਪਦੇ ਨੂੰ ਆਪਾਂ ਵਿਚਾਰੀਏ, ਇਹਨੂੰ ਆਪਾਂ ਦੇਖੀਏ। ਜੇ ਗੁਰਮੁਖੋ ਬੜੇ ਧਿਆਨ ਦੇ ਨਾਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਇਹਨਾਂ ਪਾਵਨ ਬਚਨਾਂ ਨੂੰ ਆਪਾਂ ਸਮਝਣ ਦਾ ਯਤਨ ਕਰੀਏ ਤੇ ਪੂਰੀ ਅਸ਼ਟਪਦੀ ਦੇ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਜਿਹੜੀਆਂ ਬਾਹਰੀ ਤੌਰ ਦੇ ਉੱਤੇ ਪਦਾਰਥਵਾਦੀ ਵਸਤੂਆਂ ਅਸੀਂ ਭੋਗ ਰਹੇ ਹਾਂ ਨਾ, ਜਿਨ੍ਹਾਂ ਨੂੰ ਦੇਖ ਕੇ ਮਨੁੱਖ ਨੂੰ ਇਹ ਲੱਗਦਾ ਵੀ ਪਰਮਾਤਮਾ ਦੀ ਬੜੀ ਕਿਰਪਾ ਹੈ ਮੇਰੇ ਉੱਪਰ। ਦੇਖੋ, ਤੁਸੀਂ ਪੂਰੀ ਅਸ਼ਟਪਦੀ ਪੜ੍ਹੋ ਬੜੇ ਧਿਆਨ ਨਾਲ। ਵੈਸੇ ਪੂਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਇਹ ਕਿਹਾ ਵੀ ਤੂੰ ਵੱਡੇ ਭਾਗਾਂ ਵਾਲਾ ਤਾਂ ਹੈ ਜੇ ਤੇਰੇ ਕੋਲੇ ਸਬਰ ਹੈ, ਸੰਤੋਖ ਹੈ, ਸੱਤ ਹੈ, ਧਰਮ ਹੈ, ਧੀਰਜ ਹੈ। ਪਰ ਆ ਪੂਰੀ ਦੀ ਪੂਰੀ ਅਸ਼ਟਪਦੀ ਵਿੱਚ ਨਾ ਗੁਰੂ ਪਾਤਸ਼ਾਹ ਨੇ ਕਦੇ ਨਹੀਂ ਕਿਹਾ ਵੀ ਜਿਹਦੀ ਕਿਰਪਾ ਨਾਲ ਤੈਨੂੰ ਸਬਰ ਮਿਲਿਆ, ਜਿਹਦੀ ਕਿਰਪਾ ਨਾਲ ਤੈਨੂੰ ਸੰਤੋਖ ਮਿਲਿਆ, ਜਿਹਦੀ ਕਿਰਪਾ ਦੇ ਨਾਲ ਜਿਹੜਾ ਹੈ ਉਹ ਤੈਨੂੰ ਪਰਮਾਤਮਾ ਜੀ ਦੇ ਦਰ ਤੋਂ ਨਿਮਰਤਾ ਮਿਲੀ, ਉਹਦਾ ਨਾਮ ਜਪਿਆ ਕਰ। ਕਿਤੇ ਸਬਰ ਸੰਤੋਖ ਦੀ ਦਾਤ ਦੀ ਗੱਲ ਨਹੀਂ ਕੀਤੀ। ਉਹਨਾਂ ਦਾਤਾਂ ਦੀ ਗੱਲ ਕੀਤੀ ਹੈ ਜਿਹੜੀਆਂ ਦਾਤਾਂ ਨੂੰ ਅਸੀਂ ਦਾਤਾਂ ਸਮਝਦੇ ਹਾਂ, ਵੀ ਧਨ ਹੈ, ਦੌਲਤ ਹੈ, ਲੀੜੇ ਕੱਪੜੇ ਨੇ, ਘਰ ਹੈ, ਗੱਡੀਆਂ ਨੇ, ਕਾਰਾਂ ਨੇ। ਸਤਿਗੁਰੂ ਪਾਤਸ਼ਾਹ ਨੇ ਉਹਨਾਂ ਹੀ ਦਾਤਾਂ ਦੀ ਗੱਲ ਕੀਤੀ ਜਿਨ੍ਹਾਂ ਨੂੰ ਅਸੀਂ ਦਾਤਾਂ ਸਮਝ ਕੇ ਬੈਠੇ ਹਾਂ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਹ ਪ੍ਰਸਾਦ ਆਭੂਖਣ ਪਹਿਰੀਜੈ। ਜਿਹੜਾ ਗੁਰਮੁਖੋ ਆਭੂਖਣ ਸ਼ਬਦ ਹੈ ਨਾ, ਇਹ ਬਣਿਆ ਸੰਸਕ੍ਰਿਤ ਦੇ ਸ਼ਬਦ ਆਭੂਸ਼ਣ ਤੋਂ। ਆਭੂਸ਼ਣ ਕਹਿੰਦੇ ਨੇ ਗਹਿਣਿਆਂ ਨੂੰ। ਤੋ ਪਾਤਸ਼ਾਹ ਕਹਿੰਦੇ ਜਿਹ ਪ੍ਰਸਾਦ, ਹੁਣ ਦੇਖੋ ਤੁਸੀਂ ਦੇਖੋ ਵੀ ਜਿਹੜੇ ਆਭੂਸ਼ਣ ਗਹਿਣੇ ਪਹਿਨਣੇ ਨੇ, ਇਹ ਕੋਈ ਧਨਵਾਨ ਬੰਦਾ ਹੀ ਪਹਿਨੇਗਾ, ਅਮੀਰ ਬੰਦਾ ਹੀ ਪਹਿਨੇਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਤੂੰ ਆਭੂਸ਼ਣ ਪਹਿਨਦਾ, ਆਪਣੇ ਤਨ ਦਾ ਸ਼ਿੰਗਾਰ ਕਰਦਾ ਇੱਦਾਂ, ਤੇ ਤੈਨੂੰ ਆਪਣੇ ਪਹਿਨੇ ਹੋਏ ਗਹਿਣਿਆਂ ਦੇ ਉੱਪਰ ਬੜਾ ਮਾਣ ਹੁੰਦਾ ਹੈ ਇੱਦਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਤੂੰ ਆਪਣੇ ਸਰੀਰ ਉੱਤੇ ਗਹਿਣੇ ਪਹਿਨਦਾ ਇੱਦਾਂ ਤੇ ਆਪਣੇ ਆਪ ਨੂੰ ਦੇਖ ਕੇ ਮਾਣ ਕਰਦਾ ਨਾ, ਉਦੋਂ ਚੇਤਾ ਕਰਿਆ ਕਰ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਅੱਛਾ, ਸੱਜਣ ਸਵਰ ਸ਼ਿੰਗਾਰਨ ਦੇ ਲਈ ਤੂੰ ਬਿਲਕੁਲ ਆਲਸ ਨਹੀਂ ਕਰਦਾ, ਪਰ ਜਿਹਨੂੰ ਦੇਣ ਵਾਲਾ ਦਾਤਾ ਹੈ ਉਹਨੂੰ ਚੇਤੇ ਕਰਨ ਲਈ ਆਲਸ ਕਰ ਜਾਂਦਾ। ਸੱਚ ਹੈ ਗੁਰਮੁਖੋ ਇਹ ਗੱਲ। ਰੱਬ ਦੀਆਂ ਦਿੱਤੀਆਂ ਦਾਤਾਂ ਨੂੰ ਭੋਗਣ ਦੇ ਲਈ ਕਦੇ ਬੰਦੇ ਨੇ ਆਲਸ ਕੀਤੀ ਹੈ? ਇੱਦਾਂ ਨਹੀਂ ਕਰਦਾ। ਪਾਤਸ਼ਾਹ ਕਹਿੰਦੇ ਦੇਣ ਵਾਲੇ ਦਾਤੇ ਦੇ ਲਈ ਫਿਰ ਕਿਉਂ ਆਲਸ ਕਰਦਾ ਹੈ?
ਜਿੰਨੀ ਜਿੰਨੀ ਆਪਣੀ ਤੂੰ ਸੁਚੇਤਤਾ ਦੇ ਨਾਲ ਰੱਬ ਦੀਆਂ ਦਿੱਤੀਆਂ ਦਾਤਾਂ ਨੂੰ ਮਾਣ ਰਿਹਾ, ਓਨਾ ਹੀ ਸ਼ੁਕਰਾਨਾ ਤੇਜ਼ੀ ਦੇ ਨਾਲ ਪਰਮਾਤਮਾ ਦਾ ਵੀ ਕਰਿਆ ਕਰ। ਜਿਹ ਪ੍ਰਸਾਦ ਆਭੂਖਣ ਪਹਿਰੀਜੈ, ਜਿਸ ਦੀ ਕਿਰਪਾ, ਜਿਸ ਦੀ ਮਿਹਰ ਦੇ ਸਦਕਾ ਤੂੰ ਆਪਣੇ ਆਭੂਸ਼ਣਾਂ ਨੂੰ, ਗਹਿਣਿਆਂ ਨੂੰ ਪਹਿਨਦਾ ਹੈ। ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਐ ਮਨਾ, ਫਿਰ ਉਸ ਦੇਣ ਵਾਲੇ ਵਾਹਿਗੁਰੂ ਪ੍ਰਭੂ ਨੂੰ ਸਿਮਰਨ ਕਰਨ ਦੇ ਲਈ, ਚੇਤੇ ਕਰਨ ਦੇ ਲਈ, ਯਾਦ ਕਰਨ ਦੇ ਲਈ ਕਿਉਂ ਤੂੰ ਆਲਸ ਕਰਦਾ, ਕਿਉਂ ਢਿੱਲ ਕਰਦਾ ਹੈ? ਜਿਹ ਪ੍ਰਸਾਦ ਅਸ਼ਵ ਹਸਤ ਅਸਵਾਰੀ, ਸਵਾਰੀਆਂ ਕਰਦਾ ਤੂੰ ਕਾਹਦੀਆਂ? ਹਾਥੀ ਘੋੜਿਆਂ ਦੀਆਂ। ਹੁਣ ਹਾਥੀ ਘੋੜੇ ਵੀ ਗੁਰਮੁਖੋ ਆਮ ਬੰਦੇ ਕੋਲੇ ਨਹੀਂ, ਇਹ ਵੀ ਅਮੀਰ ਬੰਦੇ ਦੀ ਨਿਸ਼ਾਨੀ ਹੁੰਦੀ ਹੈ। ਜਿਵੇਂ ਪੁਰਾਣੇ ਸਮੇਂ ਕੀ ਹੁੰਦਾ ਸੀ, ਗੁਰਮੁਖ ਗੁਰਮੁਖ ਅਮੀਰ ਲੋਕ ਸੀ, ਉਹ ਘੋੜੀਆਂ ਰੱਖਦੇ ਸੀ ਤੇ ਕਈਆਂ ਨੇ ਕਹਿਣਾ ਘੋੜਿਆਂ ਵਾਲੇ ਜਾਂ ਘੋੜੀਆਂ ਵਾਲੇ ਸਰਦਾਰ। ਇਹ ਇੱਕ ਵੱਡੇ ਅਮੀਰ ਤੇ ਮਾਣ ਹੋਣ ਦੀ ਗੱਲ ਹੁੰਦੀ ਸੀ। ਹਾਥੀ ਰੱਖਣਾ ਤੇ ਉਸ ਤੋਂ ਵੀ ਵੱਡੀ ਮਾਣ ਦੀ ਗੱਲ। ਹਾਥੀ ਤੇ ਇਹ ਕਹਿ ਲਓ ਵੀ ਰਾਜੇ ਬਾਦਸ਼ਾਹ ਲੋਕ ਰੱਖਦੇ ਸੀ, ਕਿਉਂਕਿ ਹਾਥੀ ਨੂੰ ਕਿਤੇ ਰਜਾਉਣਾ ਸੌਖਾ ਕਿਤੇ? ਸੌ ਮਣ ਹਸਤੀ ਘਿਓ ਗੁੜ ਖਾਵੈ, ਪੰਚ ਸਦਾਣਾ ਖਾਏ, ਡੱਕੈ ਫੂਕੈ ਖੇਹ ਉਡਾਏ, ਸ਼ਾਹੇ ਗਿਆ ਪਛਤਾਏ। ਉਹ ਤੇ ਇੰਨਾ ਖਾਂਦਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ, ਜੇ ਤੂੰ ਸੋਹਣੇ ਘੋੜਿਆਂ ਦੀ ਤੇ ਤਾਕਤਵਰ ਹਾਥੀਆਂ ਦੀ ਸਵਾਰੀ ਕਰਦਾ, ਅਰਥ ਕੀ ਬਣਿਆ ਵੀ ਤੇਰੀ ਵਡਿਆਈ ਸ਼ੋਭਾ ਹੈ, ਦੁਨੀਆ ਦੇ ਵਿੱਚ ਕੁਛ ਨਾ ਕੁਛ ਤੇਰਾ ਮਾਣ ਪ੍ਰਤਾਪ ਹੈ, ਕਿਉਂਕਿ ਹਾਥੀ ਘੋੜਿਆਂ ਦੇ ਉੱਤੇ ਚੇਤਾ ਰੱਖੋ ਜੇ ਅਮੀਰ ਰਾਜੇ ਬਾਦਸ਼ਾਹ ਲੋਕ ਹੀ ਚੜ੍ਹਦੇ ਹੁੰਦੇ ਸੀ। ਇੱਥੇ ਬਾਦਸ਼ਾਹਾਂ ਦੇ ਲਈ, ਰਾਜਿਆਂ ਦੇ ਲਈ ਹੁਕਮ ਹੈ ਪਾਤਸ਼ਾਹ ਦਾ। ਪਾਤਸ਼ਾਹ ਕਹਿੰਦੇ, ਜੇ ਪਰ ਜੇ ਤੂੰ ਵੱਡਾ ਰਾਜਾ ਹੈ, ਬਾਦਸ਼ਾਹ ਹੈ, ਜਗੀਰਦਾਰ ਹੈ, ਧਨਵਾਨ ਹੈ ਤੇ ਹਾਥੀ ਘੋੜਿਆਂ ਦੀ ਸਵਾਰੀ ਤੂੰ ਕਰਦਾ ਹੈ। ਪਾਤਸ਼ਾਹ ਕਹਿੰਦੇ, ਜਿਹ ਪ੍ਰਸਾਦ ਅਸ਼ਵ ਹਸਤ ਅਸਵਾਰੀ, ਮਨ ਐ ਮੇਰੇ ਮਨਾ, ਤਿਸ ਪ੍ਰਭ ਕੋ ਕਬੂ ਨਾ ਵਿਸਾਰੀ। ਤੇ ਫਿਰ ਉਸ ਦੇਣ ਵਾਲੇ ਹਾਥੀ ਘੋੜਿਆਂ ਦੀ ਜਿਹੜੀ ਸਵਾਰੀ ਕਰਵਾਉਣ ਵਾਲਾ ਵਾਹਿਗੁਰੂ ਪਰਮੇਸ਼ਰ ਹੈ ਨਾ, ਉਹਨੂੰ ਐ ਮਨਾ ਚਿੱਤ ਵਿੱਚੋਂ ਕਦੇ ਨਾ ਭੁੱਲਿਆ ਕਰ। ਜਿਹ ਪ੍ਰਸਾਦ ਬਾਗ ਮਿਲਖ, ਮਿਲਖ ਹੁੰਦਾ ਜ਼ਮੀਨ, ਧਨਾ, ਜਿਹਦੀ ਕਿਰਪਾ ਦੇ ਨਾਲ ਤੂੰ ਬਾਗ ਬਗੀਚਿਆਂ ਦਾ, ਜ਼ਮੀਨਾਂ ਦਾ, ਧਨ ਦੌਲਤ ਦਾ ਮਾਲਕ ਬਣਿਆ ਹੋਇਆ ਹੈ। ਰਾਖ ਪਰੋਏ ਪ੍ਰਭ ਆਪਣੇ ਮਨਾ, ਐ ਭਾਈ ਫਿਰ ਉਸ ਪ੍ਰਭੂ ਨੂੰ ਆਪਣੇ ਮਨ ਵਿੱਚ ਪਰੋ ਕੇ ਰੱਖ।
ਉਹਨੂੰ ਭੁੱਲ ਨਾ। ਪਾਤਸ਼ਾਹ ਕਹਿੰਦੇ ਜਿਹਨੇ ਤੈਨੂੰ ਧਨ ਦੌਲਤ ਜ਼ਮੀਨਾਂ ਜਾਇਦਾਦਾਂ ਬਖਸ਼ਿਸ਼ ਕੀਤੀਆਂ ਹਨ। ਜਿਨ ਤੇਰੀ ਮਨ ਬਣਤ ਬਣਾਈ, ਜਿਹਨੇ ਤੇਰੀ ਘਾੜਤ ਘੜੀ ਹੈ। ਗੁਰਮੁਖੋ, ਬਣਤ ਬਣਾਉਣ ਦਾ ਅਰਥ ਹੈ ਘਾੜਤ ਘੜਨਾ। ਜਿਸ ਪਰਮਾਤਮਾ ਨੇ ਤੇਰੀ ਘਾੜਤ ਘੜੀ। ਦੇਖੋ ਨਾ, ਮਨੁੱਖ ਦੀ ਕੀਮਤ ਕਦੋਂ, ਕਿਸੇ ਵੀ ਚੀਜ਼ ਦੀ ਕੀਮਤ ਕਦੋਂ ਪੈਂਦੀ ਹੈ? ਜਦੋਂ ਉਹਦੀ ਬਣਾਵਟ ਨੂੰ, ਬਣਤ ਨੂੰ ਬਣਾਇਆ ਜਾਂਦਾ ਹੈ, ਉਹਦੀ ਬਣਾਵਟ ਨੂੰ ਘੜਿਆ ਜਾਂਦਾ ਹੈ। ਇੱਕ ਪੱਥਰ ਹੀ ਹੁੰਦਾ ਹੈ ਨਾ, ਜਦੋਂ ਉਸ ਪੱਥਰ ਨੂੰ ਘੜਿਆ ਜਾਂਦਾ, ਇੱਦਾਂ ਉਹਦੀ ਬਣਾਵਟ ਨੂੰ ਬਣਾਇਆ ਜਾਂਦਾ, ਉਹਦੇ ਵਿੱਚੋਂ ਮੂਰਤੀ ਨਿਕਲਦੀ ਹੈ। ਤੁਸੀਂ ਫਿਰ ਦੇਖੋ ਕਿਵੇਂ ਲੋਕ ਮੂਰਤੀ ਦੇ ਅੱਗੇ ਝੁਕਦੇ ਆ, ਕਿੱਦਾਂ ਮੂਰਤੀਆਂ ਮਹਿੰਗੇ ਮਹਿੰਗੇ ਭਾਅ ਵਿਕਦੀਆਂ ਨੇ। ਹੈ ਤਾਂ ਪੱਥਰ ਹੀ ਹੈ ਨਾ, ਪਰ ਉਸ ਪੱਥਰ ਦੀ ਬਣਤ ਨੂੰ ਬਣਾ ਲਿਆ ਕਿਸੇ ਸਿਆਣੇ ਨੇ, ਉਸ ਪੱਥਰ ਨੂੰ ਘੜ ਲਿਆ ਕਿਸੇ ਨੇ। ਜਿਹਨੇ ਘੜਿਆ ਫਿਰ ਉਹਨੇ ਉਸ ਦੇ ਵਿੱਚੋਂ ਕੀਮਤ ਪੈਦਾ ਕਰ ਲਈ। ਉਸ ਪੱਥਰ ਦੀ ਮੂਰਤੀ ਨੂੰ ਫਿਰ ਮੰਦਰ ਵਿੱਚ ਲਿਜਾਇਆ ਗਿਆ ਤੇ ਕਿਵੇਂ ਪੂਜਾ ਕੀਤੀ ਜਾਂਦੀ ਹੈ। ਇਸ ਕਰਕੇ ਕੀਮਤ ਕਿਹਦੀ ਹੈ? ਜਿਹੜਾ ਘੜਿਆ ਗਿਆ। ਤੇ ਗੁਰੂ ਪਾਤਸ਼ਾਹ ਕਹਿੰਦੇ ਜੇ ਪਰਮਾਤਮਾ ਨੇ ਤੈਨੂੰ ਘੜਿਆ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਤੈਨੂੰ ਸਾਜਿਆ ਵੀ, ਤੈਨੂੰ ਸਵਾਰਿਆ ਵੀ, ਤੇ ਤੈਨੂੰ ਸ਼ੁਭ ਗੁਣਾਂ ਦੇ ਸ਼ੁਭ ਗੁਣ ਦੇ ਕੇ, ਚੰਗਿਆਈਆਂ ਦੇ ਕੇ ਤੇਰਾ ਸ਼ਿੰਗਾਰ ਵੀ ਕੀਤਾ। ਤੋ ਪਾਤਸ਼ਾਹ ਕਹਿੰਦੇ ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੈ ਧਿਆਈ। ਐ ਮਨਾ, ਜਿਸ ਪਰਮਾਤਮਾ ਨੇ ਤੇਰੀ ਬਣਤ ਨੂੰ ਬਣਾਇਆ ਹੈ, ਉੱਠਦਿਆਂ ਬਹਿੰਦਿਆਂ, ਉੱਠਦਿਆਂ ਬਹਿੰਦਿਆਂ ਦਾ ਕੀ ਅਰਥ ਹੈ? ਉਸ ਉਸ ਦਿੱਤੀਆਂ ਹੋਈਆਂ ਦਾਤਾਂ ਨੂੰ ਭੋਗਦਿਆਂ ਹੋਇਆਂ, ਖਾਂਦਿਆਂ ਪੀਂਦਿਆਂ ਹੋਇਆਂ ਚੌਵੀ ਘੰਟੇ ਤਿਸੈ ਧਿਆਈ, ਉਸ ਇੱਕ ਪਰਮਾਤਮਾ ਨੂੰ ਧਿਆਇਆ ਕਰ। ਤਿਸੈ ਧਿਆਏ, ਕਿਸ ਨੂੰ ਧਿਆਉਣਾ ਹੈ? ਉਸ ਨੂੰ ਧਿਆ ਜੋ ਏਕ, ਇਹ ਦੋ ਸ਼ਬਦ ਨੇ, ਜੋ ਏਕ ਅਲਖ ਹੈ। ਇਹ ਵੱਖੋ, ਏਕ ਤੇ ਅਲੱਖ ਹੈ ਵੱਖਰੇ ਸ਼ਬਦ ਨੇ। ਜੋ ਕੇਵਲ ਇੱਕ ਹੈ, ਜਿਹੜਾ ਕਦੇ ਲੱਖਿਆ ਨਹੀਂ ਜਾਂਦਾ, ਇੱਕ ਹੈ ਜੋ ਏਕ। ਕਿਹਨੂੰ ਧਿਆਉਣਾ ਹੈ? ਇਹ ਦਾਤਾਂ ਦੇਣ ਵਾਲਾ ਕੌਣ ਹੈ? ਹਾਥੀ, ਘੋੜੇ, ਜ਼ਮੀਨ, ਜਾਇਦਾਦ, ਬਾਗ, ਮਿਲਖ, ਧਨਾ, ਇਹ ਦੇਣ ਵਾਲਾ ਕੌਣ ਹੈ? ਏਕ, ਇੱਕ ਪਰਮਾਤਮਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਇਸ ਕਰਕੇ ਚੇਤਾ ਰੱਖੀ, ਤੈਨੂੰ ਕੋਈ ਬ੍ਰਹਮਾ ਵਿਸ਼ਨੂੰ ਮਹੇਸ਼, ਕੋਈ ਦੇਵੀ ਦੇਵਤਾ, ਕੋਈ ਪੀਰ ਪੈਗੰਬਰ ਨਹੀਂ ਦਿੰਦਾ ਹੁੰਦਾ ਨਾ, ਕਿਉਂਕਿ ਜਿਤਨੇ ਗੁਰਮੁਖੋ ਪਰਮੇਸ਼ਰ ਨੂੰ ਛੱਡ ਕੇ ਜੋ ਕੁਛ ਵੀ ਹੈ ਉਹਨੂੰ ਮਨੁੱਖ ਨੇ ਧਰਮਾਂ ਦੇ ਅਨੁਸਾਰ ਘੜ ਲਿਆ। ਜਿਵੇਂ ਹੁਣ ਹਿੰਦੂ ਵੀਰ ਹੈ, ਤੇ ਹਿੰਦੂ ਵੀਰ ਨੂੰ ਦੇਣ ਵਾਲਾ ਕੌਣ ਹੈ? ਉਹਨੇ ਕਹਿਣਾ ਜੀ ਰਾਮ ਜੀ ਦੇਣ ਵਾਲੇ ਨੇ, ਬ੍ਰਹਮਾ ਜੀ ਦੇਣ ਵਾਲੇ ਨੇ। ਉਹਦੇ ਕਦੇ ਨਹੀਂ ਕਹਿਣਾ ਵੀ ਖੁਦਾ ਦੇਣ ਵਾਲਾ ਹੈ। ਉਹਨੂੰ ਇਹ ਲੱਗਦਾ ਵੀ ਨਹੀਂ, ਖੁਦਾ ਨਾ ਜਿਹੜਾ ਉਹ ਤੇ ਮੁਸਲਮਾਨਾਂ ਨੂੰ ਦਿੰਦਾ, ਮੈਨੂੰ ਤੇ ਨਾ ਭਗਵਾਨ ਦਿੰਦਾ ਹੈ।
ਇੱਦਾਂ ਇੱਦਾਂ ਲੱਗਦਾ ਨਾ ਇਸ, ਪਰ ਗੁਰੂ ਪਾਤਸ਼ਾਹ ਕਹਿੰਦੇ ਨਹੀਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਉਹ ਦੇਣ ਵਾਲੇ ਦਾਤੇ ਕੋਈ ਪੰਜ ਸੱਤ ਨਹੀਂ। ਇਹ ਨਹੀਂ ਹੈ ਵੀ ਹਿੰਦੂਆਂ ਨੂੰ ਕੋਈ ਦੇਵੀ ਦਿੰਦੀ ਹੈ ਤੇ ਮੁਸਲਮਾਨਾਂ ਨੂੰ ਕੋਈ ਹੋਰ ਰੱਬ ਦਿੰਦਾ ਹੈ। ਸਾਰਿਆਂ ਨੂੰ ਦੇਣ ਵਾਲਾ ਇੱਕ ਹੈ। ਉਹਨੂੰ ਤੂੰ ਖੁਦਾ ਕਹਿ ਲਾ, ਰਾਮ ਕਹਿ ਲਾ, ਉਹਨੂੰ ਅੱਲਾ ਕਹਿ ਲਾ, ਉਹ ਤਾਂ ਤੇਰੇ ਉੱਪਰ ਹੈ। ਨਾਮ ਵੱਖੋ ਵੱਖਰੇ ਨਾਮ ਲੈਣ ਦੇ ਨਾਲ ਗੁਰਮੁਖੋ ਮਨੁੱਖ ਨਹੀਂ ਬਦਲਦਾ। ਮੈਂ ਇੱਕ ਦਿਨ ਬੇਨਤੀ ਕੀਤੀ, ਇੱਕੋ ਹੀ ਇੱਕੋ ਹੀ ਮਨੁੱਖ ਹੁੰਦਾ, ਉਹਨੂੰ ਅਸੀਂ ਕਿੰਨੇ ਨਾਮ, ਨਾਨੀ ਬੱਚ ਇੱਕ ਬੱਚਾ ਹੁੰਦਾ, ਨਾਨੀ ਹੋਰ ਨਾਮ ਨਾਲ ਬੁਲਾਉਂਦੀ ਹੈ, ਦਾਦੀ ਹੋਰ ਨਾਮ ਨਾਲ ਬੁਲਾਉਂਦੀ ਹੈ, ਪਿਤਾ ਜੀ ਕਈ ਵਾਰ ਛੋਟਾ ਜਿਹਾ ਕੋਈ ਹੋਰ ਹੀ ਨਾਮ ਲਈ ਜਾਂਦੇ ਆ। ਇੱਕੋ ਹੀ ਇੱਕੋ ਹੀ ਬੱਚੇ ਦੇ ਅਲੱਗ-ਅਲੱਗ ਰਿਸ਼ਤੇਦਾਰ ਅਲੱਗ-ਅਲੱਗ ਨਾਮ ਲੈਂਦੇ ਆ, ਪਰ ਉਹ ਬੱਚਾ ਤੇ ਉਹੀ ਰਹਿੰਦਾ। ਜੇ ਵੱਖੋ ਵੱਖਰੇ ਨਾਮ ਰੱਖਣ ਦੇ ਨਾਲ ਇੱਕ ਬੱਚਾ ਨਹੀਂ ਬਦਲ ਸਕਦਾ, ਤੇ ਵੱਖੋ ਵੱਖਰੇ ਨਾਮ ਰੱਖਣ ਦੇ ਨਾਲ ਰੱਬ ਕਿਵੇਂ ਬਦਲ ਸਕਦਾ? ਉਹ ਵੀ ਇੱਕੋ ਹੀ ਰਹੇਗਾ। ਇਸ ਕਰਕੇ ਤਿਸੈ ਧਿਆਏ, ਧਿਆਉਣਾ ਕਿਸ ਨੂੰ ਹੈ? ਜੋ ਏਕ, ਜੋ ਇੱਕ ਹੈ, ਜਿਸ ਵਰਗਾ ਕੋਈ ਦੂਸਰਾ ਨਹੀਂ ਹੈ। ਅਲੱਖ ਹੈ, ਜਿਸ ਨੂੰ ਲਖਿਆ ਨਹੀਂ ਜਾ ਸਕੀਦਾ, ਜਿਸ ਨੂੰ ਪੂਰਨ ਤੌਰ ਤੇ ਸਮਝਿਆ ਨਹੀਂ ਜਾ ਸਕੀਦਾ। ਈਹਾ ਊਹਾ ਨਾਨਕ ਤੇਰੀ ਰੱਖੈ, ਰੱਖਿਆ ਕਰਦਾ ਇੱਥੇ ਵੀ ਤੇ ਉੱਥੇ ਵੀ, ਲੋਕ ਦੇ ਵਿੱਚ ਵੀ, ਪਰਲੋਕ ਦੇ ਵਿੱਚ ਵੀ, ਇਸ ਸਮੇਂ ਵੀ, ਆਉਣ ਵਾਲੇ ਸਮੇਂ ਵੀ, ਹਰ ਥਾਂ ਦੇ ਉੱਤੇ ਜਿੱਥੇ ਕੋਈ ਦੂਜਾ ਪਹੁੰਚਦਾ ਹੀ ਨਹੀਂ, ਪਰਮਾਤਮਾ ਉੱਥੇ ਵੀ ਤੇਰੀ ਰੱਖਿਆ ਕਰਦਾ। ਜਿੱਥੇ ਤੂੰ ਸਮਰੱਥ ਤਿੱਥੈ ਕੋਈ ਨਾਹੀ। ਤੂੰ ਉੱਥੇ ਵੀ ਸਮਰੱਥ ਹੈ ਜਿੱਥੇ ਕੋਈ ਦੂਜਾ ਪਾਤਸ਼ਾਹ ਪਹੁੰਚ ਹੀ ਨਹੀਂ ਸਕਦਾ। ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗੈ ਕਰ ਧਰਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਈਹਾ ਊਹਾ, ਇੱਥੇ ਤੇ ਉੱਥੇ, ਭਾਵ ਹਰ ਥਾਂ ਦੇ ਉੱਤੇ ਭਾਈ ਜਿਹੜਾ ਪਰਮਾਤਮਾ ਤੇਰੀ ਰੱਖਿਆ ਕਰਦਾ, ਤੇਰਾ ਰਖਵਾਲਾ ਹੁੰਦਾ, ਪਾਤਸ਼ਾਹ ਕਹਿੰਦੇ ਉਸ ਇੱਕ ਪਰਮਾਤਮਾ ਨੂੰ ਸਿਮਰਿਆ ਕਰ, ਦੇਣ ਵਾਲਾ ਵੀ ਉਹੀ ਹੈ। ਇਸ ਕਰਕੇ ਧੰਨਵਾਦ ਸ਼ੁਕਰਾਨਾ ਵੀ ਉਸ ਪਰਮਾਤਮਾ ਦਾ ਹੀ ਕਰਨਾ ਹੈ। ਇਹ ਸੀ ਗੁਰਮੁਖੋ ਅੱਜ ਦੇ ਪਾਵਨ ਪਦੇ ਦੀ ਵਿਚਾਰ। ਆਓ ਹੁਣ ਜਿੰਨਾ ਕੁ ਦਸ ਕੁ ਮਿੰਟ ਦਾ ਸਮਾਂ ਬਾਕੀ ਆਪਣੇ ਕੋਲ, ਅੱਜ ਭਗਤ ਬਾਬਾ ਰਵਿਦਾਸ ਸਾਹਿਬ ਜੀ ਦਾ ਜਨਮ ਪ੍ਰਕਾਸ਼ ਦਿਹਾੜਾ ਹੈ। ਅਸੀਂ ਗੁਰੂ ਰਵਿਦਾਸ ਵੀ ਕਹਿੰਦੇ ਹਾਂ। ਇੱਥੇ ਤਾਂ ਮੈਨੂੰ ਪਤਾ ਨਹੀਂ, ਪੰਜਾਬ ਦੇ ਵਿੱਚ ਤੇ ਇਹ ਬਹੁਤ ਵਿਵਾਦ ਬਣ ਜਾਂਦਾ ਵੀ ਤੁਸੀਂ ਗੁਰੂ ਨਹੀਂ ਕਹਿੰਦੇ ਜੀ, ਭਗਤ ਨਹੀਂ ਕਿਉਂ ਕਹਿੰਦੇ ਹੋ, ਜਿਵੇਂ ਭਗਤ ਕਹਿਣਾ ਕੋਈ ਗੁਨਾਹ ਹੋ ਗਿਆ ਹੋਵੇ। ਇੱਦਾਂ ਨਹੀਂ ਹੈ। ਚੇਤਾ ਰੱਖੋ, ਰਵਿਦਾਸ ਜੀ ਪਰਮਾਤਮਾ ਦੇ ਭਗਤ ਨੇ, ਸਾਡੇ ਗੁਰੂ ਨੇ।
ਜੇ ਕਵੇ ਨਾ ਵੀ ਭਗਤ ਕਿਉਂ ਕਹਿੰਦੇ ਹੋ ਜੀ, ਗੁਰੂ ਕਿਉਂ ਨਹੀਂ ਕਹਿੰਦੇ? ਪਰਮਾਤਮਾ ਦੇ ਤਾਂ ਭਗਤ ਹੀ ਨੇ ਨਾ, ਪਰਮਾਤਮਾ ਦੀ ਤਾਂ ਭਗਤੀ ਕਰਦੇ ਆ। ਹਾਂ, ਗੁਰੂ ਕੌਣ ਹੁੰਦਾ ਹੈ? ਗਿਆਨ ਦੇਣ ਵਾਲਾ। ਸਾਨੂੰ ਗਿਆਨ ਦਿੰਦੇ ਨੇ, ਸਾਨੂੰ ਸੋਝੀ ਬਖਸ਼ਦੇ ਨੇ, ਸਾਨੂੰ ਉਹਨਾਂ ਦੀ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚੋਂ ਸਾਡਾ ਅੰਧੇਰਾ, ਸਾਡੀ ਅਗਿਆਨਤਾ ਦੂਰ ਹੁੰਦੀ ਹੈ। ਇਸ ਕਰਕੇ ਸਾਡੇ ਲਈ ਗੁਰੂ ਨੇ, ਪਰ ਪਰਮਾਤਮਾ ਦੇ ਭਗਤ ਨੇ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ BhagatRavidas ਹੀ ਲਿਖਿਆ, ਉਹਨਾਂ ਨੂੰ ਪਰਮਾਤਮਾ ਦਾ ਭਗਤ ਲਿਖਿਆ। ਤੇ ਵਡਿਆਈ ਕਿੰਨੀ, ਭਗਤ ਦੀ ਵਡਿਆਈ ਕਿੰਨੀ ਹੈ? ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਈ। ਕੋਈ ਕਰ ਸਕਦਾ ਹੈ ਬਰਾਬਰੀ ਭਗਤ ਦੀ? ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਭਗਤ ਦੀ ਪਦਵੀ ਤੇ ਇੰਨੀ ਵੱਡੀ ਹੈ ਵੀ ਸਾਰੀ ਦੁਨੀਆ ਪਰਮਾਤਮਾ ਦੇ ਵੱਸ ਵਿੱਚ ਹੈ, ਪਰ ਵਾਹਿਗੁਰੂ ਪਰਮਾਤਮਾ ਭਗਤਾਂ ਦੇ ਵੱਸ ਵਿੱਚ ਹੈ। ਇੰਨੀ ਵਡਿਆਈ ਹੈ। ਸਭ ਕੋ ਤੇਰਾ ਵੱਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵੱਸ ਭਗਤਾਂ ਤਾਣ ਤੇਰਾ। ਤੇਰੀ ਤੇ ਸ਼ਕਤੀ ਤੇਰੇ ਭਗਤ ਨੇ, ਤੂੰ ਤਾਂ ਭਗਤਾਂ ਦੇ ਵੱਸ ਵਿੱਚ ਹੈ। ਇਸ ਕਰਕੇ ਇਹ ਕਦੇ ਵੀ ਵਿਵਾਦ ਵਿੱਚ ਜਾਂ ਇੱਦਾਂ ਭਰਮ 'ਚ ਨਹੀਂ ਪੈਣਾ ਚਾਹੀਦਾ ਵੀ ਗੁਰੂ ਕਹੀਏ ਜਾਂ ਭਗਤ ਕਹੀਏ। ਮੈਂ ਤੇ ਕਹਿਣਾ ਹੁੰਦਾ ਵੀ ਤੁਸੀਂ ਭਗਤ ਪੁੱਛ ਕੇ ਵੇਖੋ ਬਾਬਾ ਰਵਿਦਾਸ ਸਾਹਿਬ ਨੂੰ, ਤੁਹਾਡੀ ਕੀ ਅਵਸਥਾ ਹੈ? ਉਹ ਕਹਿੰਦੇ ਨੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਉਹ ਤੇ ਪਰਮਾਤਮਾ ਰੂਪ ਹੋਏ ਬੈਠੇ ਨੇ। ਤੋ ਪਰਮਾਤਮਾ ਸਰੂਪ ਭਗਤ ਸ਼੍ਰੀ ਰਵਿਦਾਸ ਸਾਹਿਬ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਗੁਰਮੁਖੋ, ਜਨਮ ਹੋਇਆ ਕਾਸ਼ੀ ਬਨਾਰਸ ਦੀ ਧਰਤੀ ਤੇ ਤੇਰਾਂ ਸੌ ਅਠੱਤਰ ਦੇ ਵਿੱਚ। ਪਿਤਾ ਦਾ ਨਾਮ ਸੀ ਬਾਬਾ ਸੰਤੋਖਾ, ਸੰਤੋਖ ਦਾਸ ਵੀ ਲਿਖਿਆ। ਮਾਤਾ ਦਾ ਨਾਮ ਹੈ ਕਲਸਾ ਦੇਵੀ ਜੀ। ਔਰ ਬੜੀ ਲੰਮੀ ਜਿਹੜੀ ਆਰਜ ਹੈ ਨਾ, ਉਹ BhagatRavidas ਸਾਹਿਬ ਜੀ ਨੇ ਭੋਗੀ। ਜੇਕਰ ਉਹਨਾਂ ਦੇ ਜਨਮ ਦੀ, ਉਹਨਾਂ ਦੇ ਜੀਵਨ ਦੀ ਗੱਲ ਕਰੀਏ ਤੇ ਉਹ ਜਿਹੜੀ ਕਿਰਤ ਕਰਦੇ ਨੇ ਨਾ, ਇੱਕ ਗੱਲ ਸਾਨੂੰ ਖਾਸ ਤੌਰ ਉੱਤੇ ਮੈਂ ਕਹਿੰਦਾ ਹੁੰਦਾ ਵੀ BhagatRavidas ਸਾਹਿਬ ਜੀ ਇੱਕ ਗੱਲ ਸਾਨੂੰ ਖਾਸ ਤੌਰ ਦੇ ਉੱਤੇ ਮਿਲਦੀ ਹੈ। ਜਿਹੜੇ ਘਰ ਵਿੱਚ ਉਹ ਜੰਮੇ ਨੇ ਨਾ, ਜਿਸ ਘਰ ਵਿੱਚ ਜਾਂ ਜਿਸ ਜਾਤ ਵਿੱਚ ਉਹ ਜੰਮੇ ਨੇ, ਉਹ ਆਪਣੇ ਆਪਣੇ ਖਾਨਦਾਨ, ਆਪਣੇ ਪਰਿਵਾਰ, ਆਪਣੀ ਜਾਤ ਉੱਤੇ ਮਾਣ ਬਹੁਤ ਕਰਦੇ ਆ। ਵਾਰ-ਵਾਰ ਕਹਿੰਦੇ ਆ ਮੈਂ ਚਮਾਰ ਹਾਂ। ਕਿਉਂ ਕਹਿੰਦੇ ਨੇ? ਉਹ ਸਮਝਾਉਂਦੇ ਪਏ ਨੇ ਕੋਈ ਵੀ ਕਿਰਤ ਮਾੜੀ ਨਹੀਂ ਹੁੰਦੀ, ਆਪਣੀ ਕਿਰਤ ਦੇ ਉੱਤੇ ਹਰ ਇੱਕ ਬੰਦੇ ਨੂੰ ਮਾਣ ਕਰਨਾ ਚਾਹੀਦਾ ਹੈ।
ਵਾਰ-ਵਾਰ ਕਹਿੰਦੇ ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ। ਐ ਨਗਰ ਦੇ ਲੋਕੋ, ਬਖਿਆਤ ਹੁੰਦਾ ਪ੍ਰਸਿੱਧ ਹੈ ਇੱਦਾਂ ਦੁਨੀਆ ਦੇ ਉੱਤੇ। ਕਹਿਣ ਲੱਗੇ ਮੈਂ ਉਸ ਜਾਤ ਵਿੱਚ ਜਨਮਿਆ ਹਾਂ ਜਿਸ ਜਾਤ ਨੂੰ ਚਮਾਰ ਕਿਹਾ ਜਾਂਦਾ ਤੇ ਦੁਨੀਆ ਵਿੱਚ ਪ੍ਰਸਿੱਧ ਹੈ ਇਹ ਚਮਾਰ ਜਾਤ। ਮਤਲਬ ਕਿ ਆਪਣੀ ਉਸ ਜਿਸ ਦੁਨੀਆ ਕਹਿੰਦੀ ਤੂੰ ਚਮਾਰ ਹੈ, ਉਹ ਕਹਿੰਦੇ ਮੈਂ ਮਾਣ ਨਾਲ ਕਹਿੰਦਾ ਹਾਂ ਮੈਂ ਚਮਾਰ ਹਾਂ। ਇੱਦਾਂ ਮਾਣ ਕਰਦੇ ਨੇ ਆਪਣੇ ਆਪ ਦੇ ਉੱਪਰ। ਔਰ ਉਹ ਹੋਣਾ ਚਾਹੀਦਾ ਹਰ ਬੰਦੇ ਨੂੰ ਨਾ, ਇਹ ਆਪਣਾ ਜਾਤ 'ਤੇ ਮਾਣ ਹੋਣਾ ਚਾਹੀਦਾ, ਪਰ ਆਪਣੀ ਕਿਰਤ ਉੱਤੇ ਮਾਣ ਹੋਣਾ ਚਾਹੀਦਾ ਵੀ ਜਿਹੜੀ ਕਿਰਤ ਨਾਲ ਮੇਰੇ ਬੱਚੇ ਪਲਦੇ ਪਏ ਨੇ, ਜਿਹੜੀ ਕਿਰਤ ਦੇ ਨਾਲ ਮੇਰਾ ਘਰ ਚੱਲਦਾ ਪਿਆ, ਉਹ ਕਿਰਤ ਮੇਰੇ ਲਈ ਸਨਮਾਨਜਨਕ ਹੈ। ਔਰ ਭਗਤ ਰਵਿਦਾਸ ਸਾਹਿਬ ਚਮਾਰ ਦੀ ਕਿਰਤ ਕਰਦੇ ਨੇ, ਇਸ ਕਰਕੇ ਕਹਿੰਦੇ ਨੇ ਮੇਰੇ ਲਈ ਸਨਮਾਨ ਦੀ ਗੱਲ ਹੈ। ਹਿਰਦੈ ਰਾਮ ਗੋਬਿੰਦ ਗੁਣ ਸਾਰੰਗ, ਮੈਂ ਇਸ ਜਾਤ ਵਿੱਚ ਰਹਿੰਦਿਆਂ ਹੋਇਆਂ ਵੀ ਹਿਰਦੈ ਰਾਮ ਗੋਬਿੰਦ ਗੁਣ ਸਾਰੰਗ, ਮੈਂ ਗੋਬਿੰਦ ਦੇ ਗੁਣਾਂ ਨੂੰ ਸਿਮਰ ਸਿਮਰ ਕੇ ਸੰਭਾਲਿਆ ਹੋਇਆ ਹੈ। ਕਹਿੰਦੇ ਦੁਨੀਆ ਦੇ ਲੋਕ ਤਖਤਾਂ ਉੱਤੇ ਬੈਠ ਕੇ, ਉੱਚੀਆਂ ਜਾਤਾਂ ਵਿੱਚ ਬੈਠ ਕੇ, ਜ਼ਮੀਨਾਂ ਜਾਇਦਾਦਾਂ ਦੇ ਮਾਲਕ ਬਣ ਕੇ ਵੀ ਉਸ ਪਰਮਾਤਮਾ ਨੂੰ ਭੁਲਾ ਕੇ ਬੈਠੇ ਨੇ, ਤੇ ਮੈਂ ਚਮੜੇ ਦਾ ਕੰਮ ਕਰਦਾ ਹੋਇਆਂ ਵੀ ਗੋਬਿੰਦ ਦੇ ਗੁਣਾਂ ਨੂੰ ਜਪ ਕੇ ਆਪਣੇ ਹਿਰਦੇ ਸੰਭਾਲ ਕੇ ਬੈਠਾ ਹਾਂ, ਇਸ ਕਰਕੇ ਮੈਂ ਵਡਭਾਗਾ ਹਾਂ। ਮੇਰੀ ਜਾਤ ਕਮੀਨੀ ਪਾਤ ਕਮੀਨੀ ਓਛਾ ਜਨਮ ਹਮਾਰਾ, ਰਾਜਾ ਰਾਮ ਕੀ ਸੇਵ ਨਾ ਕੀਨੀ ਕਹਿ ਰਵਿਦਾਸ ਚਮਾਰਾ। ਰਹਿ ਜਾਣਾ ਸੀ ਮੈਂ ਚਮਾਰ ਹੀ ਜੇਕਰ ਮੈਂ ਉਸ ਪਰਮੇਸ਼ਰ ਵਾਹਿਗੁਰੂ ਦਾ ਸਿਮਰਨ ਨਾ ਕਰਦਾ। ਵਾਰ ਵਾਰ ਸਮਝਾਇਆ। ਅੱਛਾ, ਇੱਕ ਇੱਕ ਬਚਨ ਹੋਰ ਸਮਝੋ। ਕਈ ਨਾ ਸਾਖੀਆਂ ਨੇ ਬਾਬਾ ਰਵਿਦਾਸ ਸਾਹਿਬ ਜੀ ਦੇ ਜੀਵਨ ਦੀਆਂ, ਜਿਨ੍ਹਾਂ ਨੂੰ ਬੜੀ ਨਾ ਚਲਾਕੀ ਦੇ ਨਾਲ, ਅਕਸਰ ਇਹ ਹੁੰਦਾ, ਅੱਜ ਵੀ ਆਪਾਂ ਦੇਖਦੇ ਹਾਂ, ਕੋਈ ਕੋਈ ਮੰਨ ਲਓ ਕਿਸੇ ਗਰੀਬ ਘਰ ਵਿੱਚ ਜਨਮ ਲੈ ਲਵੇ, ਉਹਨੂੰ ਰਿਸ਼ਤੇਦਾਰ ਕੋਈ ਰਿਸ਼ਤੇਦਾਰ ਨਹੀਂ ਪੁੱਛਦਾ, ਇੱਦਾਂ ਕੋਈ ਨਹੀਂ ਪੁੱਛਦਾ। ਪਰ ਜਦੋਂ ਕਿਤੇ ਉਹ ਆਪਣੀ ਮਿਹਨਤ ਨਾਲ ਇੱਦਾਂ ਉੱਪਰ ਖੜ੍ਹਾ ਹੋ ਜਾਂਦਾ, ਅਮੀਰ ਹੋ ਜਾਂਦਾ, ਸਫਲ ਹੋ ਜਾਂਦਾ, ਫਿਰ ਦੂਰ ਦੇ ਵੀ ਕਹਿੰਦੇ ਸਾਡਾ ਨੇੜ ਦਾ ਹੀ ਆ, ਆਪਣਾ ਹੀ ਹੈ ਸਾਡਾ। ਅੱਛਾ, ਭਗਤ ਰਵਿਦਾਸ ਜੀ ਨਾਲ ਵੀ ਇੱਦਾਂ ਹੋਇਆ, ਕੋਈ ਨਹੀਂ ਪੁੱਛਦਾ ਉਹਨਾਂ ਨੂੰ, ਪਰ ਜਦੋਂ ਇੱਦਾਂ ਨਾਮ ਜਪਦੇ ਨੇ, ਬੰਦਗੀ ਕਰਦੇ ਨੇ, ਰੱਬ ਦੇ ਘਰ ਵਿੱਚੋਂ ਸ਼ੋਭਾ ਵਡਿਆਈ ਮਿਲਦੀ ਹੈ, ਫਿਰ ਸਾਰੇ ਕਹਿੰਦੇ ਨੇ ਸਾਡਾ ਹੈ। ਇੱਦਾਂ ਜਦੋਂ ਸ਼ੋਭਾ ਵਡਿਆਈ ਹੋਈ ਨਾ, ਫਿਰ ਜਿਹੜੇ ਉੱਚ ਜਾਤੀਏ ਬ੍ਰਾਹਮਣ ਸੀ ਉਹਨਾਂ ਨੇ ਫਿਰ ਭਗਤ ਰਵਿਦਾਸ ਸਾਹਿਬ ਨੂੰ ਆਪਣੇ ਨਾਲ ਜੋੜ ਲਿਆ। ਇੱਦਾਂ ਜੋੜਿਆ ਚਲਾਕੀ ਦੇ ਨਾਲ, ਚਲਾਕੀ ਨਾਲ ਇੱਦਾਂ ਜੋੜਿਆ ਗਿਆ ਵੀ ਅਸਲ ਦੇ ਵਿੱਚ ਸਾਨੂੰ ਲੱਗਦਾ ਉਹਨਾਂ ਦੀ ਵਡਿਆਈ ਕਰਦੇ ਪਏ ਨੇ, ਪਰ ਉਹਨਾਂ ਦੀ ਵਿਚਾਰਧਾਰਾ ਨੂੰ ਉਲਟ ਦਿਸ਼ਾ ਵੱਲ ਲੈ ਕੇ ਜਾਂਦੇ ਆ।
ਜਿਵੇਂ ਤੁਸੀਂ ਕੱਲ੍ਹ ਪਰਸੋਂ ਨਹੀਂ ਦੇਖਿਆ, ਉਹ ਖਨੌਰੀ ਬਾਰਡਰ ਦੇ ਉੱਪਰ ਨਾ ਉਹ ਇੱਕ ਬੱਚਾ ਮਾਰਿਆ ਗਿਆ, ਉਹ ਆ ਤੁਹਾਡੇ ਖੱਟੜ ਸਰਕਾਰ ਨੇ ਮਾਰਿਆ। ਇੱਦਾਂ ਆਪਾਂ ਆਪਾਂ ਕਿਉਂ ਛੁਪਾਉਣਾ ਜੋ ਗੱਲ ਹੈ ਹੈ। ਅੱਛਾ, ਉਹ ਨਾ ਜਿਹੜਾ ਬੱਚਾ ਹੈ ਉਹਨੂੰ ਉਹਨੂੰ ਸਰਕਾਰ ਨੇ ਕਿਹਾ ਵੀ ਇੱਕ ਕਰੋੜ ਰੁਪਈਆ ਤੈਨੂੰ ਦੇਵਾਂਗੇ, ਘਰ ਦੇ ਨੂੰ ਨੌਕਰੀ ਦੇਵਾਂਗੇ। ਅੱਛਾ, ਉਹਦੇ ਨਾਲ ਜਿਹੜੇ ਘਰ ਦੇ ਉਹ, ਉਹ ਦੋ ਭੈਣਾਂ ਸੀ, ਦੋ ਭੈਣਾਂ ਸੀ, ਇੱਕ ਉਹ ਭਰਾ ਸੀ, ਇੱਕੋ ਇੱਕ ਭਰਾ ਸੀ ਇੱਕੀ ਬਾਈ ਸਾਲ ਦਾ। ਅਤੇ ਉਹ ਨਾ ਉਹ ਉਹ ਦੱਸਦੇ ਸਨ ਵੀ ਉਹਦੀ ਮਾਂ ਮਰੀ ਹੋਈ ਹੈ। ਅੱਛਾ, ਜਦੋਂ ਪਹਿਲਾਂ ਜਦੋਂ ਬੱਚਾ ਜਿਉਂਦਾ ਸੀ ਉਹਦੀ ਮਾਂ ਮਰੀ ਸੀ, ਇੱਦਾਂ ਜਦੋਂ ਗੋਲੀ ਵੱਜੀ ਉਹਦੀ ਮਾਂ ਮਰੀ ਸੀ। ਜਦੋਂ ਨਾ ਸਰਕਾਰ ਨੇ ਕਿਹਾ ਵੀ ਨੌਕਰੀ ਦੇਵਾਂਗੇ ਪਰਿਵਾਰ ਦੇ ਇੱਕ ਜੀਅ ਨੂੰ ਅਤੇ ਇੱਕ ਕਰੋੜ ਰੁਪਈਆ ਦੇਵਾਂਗੇ, ਕੱਲ੍ਹ ਉਹਦੀ ਮਾਂ ਜਿਉਂਦੀ ਹੋ ਗਈ। ਕੱਲ੍ਹ ਤੁਸੀਂ ਜਿਉਂਦੀ ਹੋ, ਕੱਲ੍ਹ ਉਹਦੀ ਮਾਂ ਜਿਉਂਦੀ ਹੋ ਗਈ। ਉਹ ਜਿਉਂਦੀ ਪਤਾ ਕਿਵੇਂ ਹੋਈ? ਅਸਲ ਵਿੱਚ ਉਹ ਮਰੀ ਨਹੀਂ ਸੀ। ਅਸਲ ਵਿੱਚ ਉਹ ਬੱਚਾ ਦੋ ਸਾਲ ਦਾ ਸੀ, ਇੱਕ ਉਹਦੀ ਭੈਣ ਚਾਰ ਸਾਲ ਦੀ ਸੀ, ਇੱਕ ਸੱਤ ਸਾਲ ਦੀ ਸੀ। ਉਹ ਘਰ ਵਿੱਚ ਗਰੀਬੀ ਹੋਣ ਕਰਕੇ ਉਹਦੀ ਮਾਂ ਛੱਡ ਕੇ ਬੱਚਿਆਂ ਨੂੰ ਆਪਣੇ ਪੇਕੇ ਚਲੀ ਗਈ ਸੀ। ਉੱਥੇ ਜਾ ਕੇ ਉਹਨੇ ਦੂਜਾ ਵਿਆਹ ਕਰਾ ਲਿਆ ਅਤੇ ਦੂਜੇ ਵਿਆਹ ਦੇ ਵਿੱਚੋਂ ਉਹਦੇ ਕੋਲੇ ਦੋ ਕੁੜੀਆਂ ਨੇ। ਉਹ ਸਤਾਰਾਂ ਸਾਲ ਤਲਾਕ ਹੋਇਆਂ ਨੂੰ ਹੋ ਗਿਆ ਸੀ, ਸਤਾਰਾਂ ਸਾਲ ਤਲਾਕ ਹੋਇਆਂ ਨੂੰ ਹੋ ਗਿਆ ਸੀ। ਉਹ ਕਿਸੇ ਹੋਰ ਪਿੰਡ ਵਿਆਹੀ ਹੋਈ ਹੈ, ਉਹ ਮਹਾਰਾਜ ਪਿੰਡ ਹੈ, ਉਹ ਬਠਿੰਡੇ ਦੇ ਕੋਲ, ਉੱਥੇ ਵਿਆਹੀ ਹੋਈ ਹੈ। ਉੱਥੇ ਵਿਆਹੀ ਨੂੰ ਵੀ ਤੇਰਾਂ ਸਾਲ ਹੋ ਗਏ ਸੀ ਉਹਨੂੰ, ਉੱਥੇ ਜ਼ਿੰਦਗੀ ਉਹ ਰਹਿ ਰਹੀ ਸੀ ਆਪਣੀ। ਅੱਛਾ, ਜਿਹੜੇ ਬੱਚੇ ਸੀ ਉਹ ਬੱਚੇ ਇੱਦਾਂ ਨਹੀਂ ਸੀ ਕਹਿੰਦੇ ਦੁਨੀਆ ਨੂੰ ਵੀ ਸਾਡੀ ਮਾਂ ਨੇ ਉੱਥੇ ਦੂਜਾ ਵਿਆਹ ਕਰਾ ਲਿਆ। ਉਹ ਕਹਿੰਦੇ ਸੀ ਮਰ ਗਈ। ਉਹ ਇਹਦਾ ਕਹਿੰਦੇ ਮਰ ਗਈ ਉਹ ਤਾਂ, ਕਿਉਂਕਿ ਇੱਕ ਇੱਕ ਦੁਨਿਆਵੀ ਤੌਰ ਉੱਤੇ ਇਹ ਬੜੀ ਲੱਜਾ ਵਾਲੀ ਗੱਲ ਹੁੰਦੀ ਹੈ ਨਾ ਵੀ ਬੱਚਿਆਂ ਨੂੰ ਛੱਡ ਕੇ ਮਾਂ ਦੂਜਾ ਵਿਆਹ ਕਰਵਾ ਲਵੇ। ਉਹ ਬੱਚੇ ਕਹਿੰਦੇ ਸੀ ਮਰ ਗਈ ਜੀ ਇਹ ਤਾਂ। ਅੱਛਾ, ਉਹ ਵੀ ਉਹਨਾਂ ਦੇ ਲਈ ਵੀ ਮਰ ਚੁੱਕੀ ਸੀ ਤੇ ਉਹ ਛੱਡ ਚੁੱਕੀ ਸੀ, ਸਤਾਰਾਂ ਸਾਲ ਹੋ ਗਏ ਸਨ। ਉਹ ਜਦੋਂ ਸਰਕਾਰ ਨੇ ਐਲਾਨ ਕੀਤਾ ਵੀ ਕਰੋੜ ਰੁਪਈਆ ਮਿਲੂਗਾ, ਉਹ ਜਿਉਂਦੀ ਹੋ ਗਈ ਨਾਲ ਦੀ ਨਾਲ। ਉਹ ਕਹਿੰਦੀ ਲੈ ਮੇਰੇ ਨਾਲ ਤਾਂ ਗੱਲਾਂ ਕਰਦਾ ਹੁੰਦਾ ਸੀ ਫੋਨ ਤੇ, ਉਹ ਕੱਲ੍ਹ ਕੋਲ ਆ ਗਈ ਉਹ ਕੈਮਰੇ ਸਾਹਮਣੇ। ਮੈਨੂੰ ਤਾਂ ਕਹਿੰਦੀ ਇੱਦਾਂ ਨਾ ਧਰਨੇ 'ਤੇ ਜਾਣ ਤੋਂ ਪਹਿਲਾਂ ਵੀ ਮੈਨੂੰ ਫੋਨ ਕੀਤਾ ਸੀ, ਮਾਂ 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 ਇਹ ਜਾ ਰਿਹਾ, ਅਤੇ ਮੈਂ ਰੋਕਿਆ ਸੀ ਪਰ ਉਹ ਰੁਕਿਆ ਨਹੀਂ। ਕਹਿੰਦੀ ਬਾਹਲਾ ਸਿਆਣਾ ਸੀ ਮੇਰਾ ਪੁੱਤ ਤਾਂ, ਦਰਦ ਬਹੁਤ ਸੀ ਪੰਜਾਬ ਪ੍ਰਤੀ ਉਹਦੇ ਮਨ ਅੰਦਰ। ਇੱਦਾਂ ਹੁੰਦਾ ਨਾ ਵੀ ਕਰੋੜ ਰੁਪਈਏ ਨੇ ਮਾਂ ਹੀ ਜਿਉਂਦੀ ਕਰਤੀ। ਇੱਦਾਂ ਇੱਦਾਂ ਵੀ ਹੋ ਜਾਂਦਾ। ਤੋ ਇੱਦਾਂ ਹੁੰਦਾ ਜਦੋਂ ਜਦੋਂ ਕੋਈ ਬੰਦਾ ਇੱਦਾਂ ਦੀ ਘਟਨਾ, ਚਲੋ ਇਹ ਤਾਂ ਮਰੇ ਦੀ ਗੱਲ ਹੈ, ਵੈਸੇ ਆਪਾਂ ਕਰਦੇ ਹਾਂ ਵੀ ਜਦੋਂ ਕੋਈ ਬੰਦਾ ਜ਼ਿੰਦਗੀ 'ਚ ਸਫਲ ਵੀ ਹੋ ਜਾਂਦਾ ਨਾ, ਜ਼ਿੰਦਗੀ ਸਫਲ ਹੋ ਜ਼ਿੰਦਗੀ 'ਚ ਪ੍ਰਸਿੱਧ ਹੋ ਜਾਂਦਾ, ਉਦੋਂ ਵੀ ਇੱਦਾਂ ਹੁੰਦਾ ਵੀ ਫਿਰ ਦੂਰ ਦੇ ਵੀ ਕਹਿੰਦੇ ਨੇ ਸਾਡਾ ਆਪਣਾ ਹੀ ਹੈ, ਇੱਦਾਂ ਹੀ ਭਗਤ ਰਵਿਦਾਸ ਸਾਹਿਬ ਨਾਲ ਹੋਈ। ਜਦੋਂ ਪ੍ਰਸਿੱਧ ਹੋ ਗਏ, ਵਡਿਆਈ ਹੋ ਗਈ, ਸ਼ੋਭਾ ਹੋ ਗਈ, ਲੋਕ ਮੱਥਾ ਟੇਕਦੇ ਆ, ਫਿਰ ਪੰਡਤ ਨੇ ਨਿੰਦਿਆ ਕਰਨੀ ਬੰਦ ਕਰ ਦਿੱਤੀ, ਫਿਰ ਉਹਨੂੰ ਨੀਚ ਕਹਿਣਾ ਬੰਦ ਕਰ ਦਿੱਤਾ। ਫਿਰ ਕੀ ਕੀਤਾ? ਕਹਿੰਦੇ ਕਿਸੇ ਤਰੀਕੇ ਨਾਲ ਇਹਨੂੰ ਆਪਣੇ ਨਾਲ ਜੋੜ ਲਵੋ। ਤੁਸੀਂ ਉਹ ਸਾਖੀ ਸੁਣੀ ਹੋਏਗੀ ਨਾ ਇੱਦਾਂ ਵੀ ਭਗਤ ਰਵਿਦਾਸ ਸਾਹਿਬ ਜੀ ਨੇ ਉਹ ਆਪਣੀ ਝੌਂਪੜੀ 'ਚ ਰਹਿੰਦੇ ਨੇ ਤੇ ਪੰਡਤ ਸੀ ਜਿਹੜੇ, ਕੁਝ ਬ੍ਰਾਹਮਣ ਆਏ, ਪੁੱਛਿਆ ਇੱਦਾਂ, ਉਹ ਕਹਾਣੀ ਤੁਸੀਂ ਸਾਰੇ ਜਾਣਦੇ ਹੋ ਵੀ ਕਿੱਥੇ ਜਾ ਰਹੇ ਹੋ? ਕਹਿੰਦੇ ਜੀ ਗੰਗਾ ਇਸ਼ਨਾਨ ਕਰਨ ਜਾ ਰਹੇ ਹਾਂ। ਤੇ ਫਿਰ ਉਹਨਾਂ ਕਿਹਾ ਵੀ ਮੇਰੀ ਵੀ ਦਮੜੀ ਲੈ ਜਾਓ ਜੀ, ਪਰ ਮੇਰੀ ਦਮੜੀ ਤਾਂ ਤੁਸੀਂ ਅਰਪਣ ਕਰਨੀ ਹੈ ਜੇ ਗੰਗਾ ਆਪ ਹੱਥ ਕੱਢ ਕੇ ਲਵੇ ਤਾਂ। ਇੱਦਾਂ ਸੁਣਦੇ ਆ ਨਾ ਕਹਾਣੀ ਆਪਾਂ। ਅੱਛਾ, ਫਿਰ ਕੀ ਹੋਇਆ? ਕਹਿੰਦੇ ਪੰਡਤ ਗਏ, ਜਦੋਂ ਆਪਣਾ ਅਰਪਣ ਕਰਦੇ ਨੇ ਉਹ ਤਾਂ ਇਹ ਸੁੱਟ ਦਿੰਦੇ ਨੇ। ਕਹਿੰਦੇ ਭਗਤ ਰਵਿਦਾਸ ਸਾਹਿਬ ਦੀ ਦਮੜੀ ਸੀ ਨਾ ਜਿਹੜੀ, ਗੰਗਾ ਨੇ ਬਾਂਹ ਕੱਢ ਕੇ ਲਈ ਇੱਦਾਂ। ਅਰਥ ਕੀ ਬਣਿਆ ਵੀ ਗੰਗਾ ਭਗਤ ਰਵਿਦਾਸ ਸਾਹਿਬ ਨੂੰ ਬੜਾ ਪਿਆਰ ਕਰਦੀ ਸੀ। ਅੱਛਾ, ਹੁਣ ਸਾਨੂੰ ਲੱਗਦਾ ਨਾ ਵੀ ਇਹ ਵਡਿਆਈ ਆ ਭਗਤ ਰਵਿਦਾਸ ਸਾਹਿਬ ਦੀ, ਲੱਗਦਾ ਨਾ, ਅਸਲ ਵਿੱਚ ਵਡਿਆਈ ਨਹੀਂ ਇਹ। ਵਡਿਆਈ ਕਿਉਂ ਨਹੀਂ? ਜਿਹੜਾ ਭਗਤ ਪਰਮਾਤਮਾ ਦੀ ਬੰਦਗੀ ਕਰਦਾ, ਇੱਕ ਪਰਮਾਤਮਾ ਦਾ ਸਿਮਰਨ ਕਰਦਾ, ਉਹਨੂੰ ਗੰਗਾ ਭਗਤ ਦਿਖਾਤਾ। ਹੋਇਆ ਇਹ ਵੀ ਭਗਤ ਸਾਹਿਬਾਨ ਜਿਹੜੇ ਇੱਕ ਪਰਮਾਤਮਾ ਨੂੰ ਜਪਦੇ ਨੇ, ਇੱਕ ਦਾ ਸਿਮਰਨ ਕਰਦੇ ਨੇ, ਉਸ ਭਗਤ ਨੂੰ ਗੰਗਾ ਦਾ ਦਿਖਾਤਾ ਭਗਤ ਵੀ ਭਗਤ ਰਵਿਦਾਸ ਸਾਹਿਬ ਤਾਂ ਗੰਗਾ ਦੇ ਭਗਤ ਸੀ ਜੀ। ਦੇਖੋ ਗੰਗਾ ਕਿੰਨਾ ਪਿਆਰ ਕਰਦੀ ਹੈ, ਹੱਥ ਕੱਢ ਕੇ ਇੱਦਾਂ ਦਮੜੀ ਲੈਂਦੀ ਹੈ। ਭਾਵ ਕਿ ਪਰਮਾਤਮਾ ਦੀ ਭਗਤੀ ਕਰਨ ਵਾਲੇ ਨੂੰ ਗੰਗਾ ਦਾ ਭਗਤ ਬਣਾ ਦਿੱਤਾ। ਤੇ ਸਾਨੂੰ ਇੰਜ ਲੱਗਦਾ ਵੀ ਵਾਹ ਜੀ ਵਾਹ, ਹੱਥ ਬੰਨ੍ਹ ਕੇ ਇੱਦਾਂ ਦਮੜੀ ਕੱਢ ਕੇ ਲਈ ਦਮੜੀ। ਇੱਦਾਂ ਚਲਾਕੀ ਹੁੰਦੀ ਹੈ ਇੱਦਾਂ। ਤੁਸੀਂ ਨਾ ਤੁਸੀਂ ਕਦੇ ਅਨੰਦਪੁਰ ਸਾਹਿਬ ਜਾਓ, ਉੱਥੇ ਕਰੀਏ ਸਮਾਪਤੀ ਆਪਾਂ, ਉੱਥੇ ਨਾ ਉੱਥੇ ਇੱਕ ਕਹਾਣੀ ਸੁਣਾਉਂਦੇ ਨੇ, ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੇਵੀ ਪ੍ਰਗਟ ਕੀਤੀ। ਇਹ ਵੀ ਕਹਾਣੀ ਸੁਣਾ ਦਿੰਦੇ ਆ ਇੱਦਾਂ। ਇਹਦਾ ਅਰਥ ਕੀ ਬਣਿਆ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਕ ਪਰਮਾਤਮਾ ਦੀ ਬੰਦਗੀ ਇੱਕ ਪਰਮਾਤਮਾ ਨਾਲ ਜੋੜਦੇ ਨੇ, ਦੇਵੀ ਭਗਤ ਦਿਖਾਈ ਜਾਂਦੇ ਆ। ਇੱਦਾਂ ਹੁੰਦਾ ਹੈ। ਤੋ ਭਗਤ ਰਵਿਦਾਸ ਸਾਹਿਬ ਜੀ ਨੇ ਉਹ ਇੱਕ ਪਰਮੇ, ਕਿਉਂਕਿ ਚੇਤਾ ਰੱਖੋ ਗੰਗਾ ਦੇ ਵਿੱਚ ਕੋਈ ਤਾਕਤ ਨਹੀਂ ਹੈ ਇੱਕ ਸ਼ੂਦਰ ਨੂੰ ਬ੍ਰਾਹਮਣ ਬਣਾ ਦੇਵੇ। ਗੰਗਾ ਵਿੱਚ ਨਹਾਉਣ ਦੇ ਨਾਲ ਅੱਜ ਤੱਕ ਕੋਈ ਬ੍ਰਾਹਮਣ ਇੱਦਾਂ ਕੋਈ ਬਣਿਆ ਉੱਚਾ ਨਹੀਂ। ਇੱਕ ਪਰਮਾਤਮਾ ਦਾ ਸਿਮਰਨ ਹੈ, ਇੱਕ ਵਾਹਿਗੁਰੂ ਦੀ ਬੰਦਗੀ ਹੈ ਜਿਹੜੀ ਨੀਵੀਂ ਜਾਤ ਵਿੱਚ ਜਨਮੇ ਭਗਤ ਨੂੰ ਵੀ ਪਰਮਾਤਮਾ ਬਣਾ ਦਿੰਦੀ ਹੈ, ਉਹਦਾ ਰੂਪ ਬਣਾ ਦਿੰਦੀ ਹੈ। ਉਹ ਉਹ ਗੰਗਾ ਦਾ ਇਸ਼ਨਾਨ ਨਹੀਂ, ਉਹ ਪਰਮਾਤਮਾ ਦੀ ਬੰਦਗੀ ਹੈ। ਤੇ ਭਗਤ ਰਵਿਦਾਸ ਸਾਹਿਬ ਜੀ ਨੂੰ ਪ੍ਰਭੂ ਸਿਮਰਨ ਨੇ, ਪਰਮਾਤਮਾ ਦੀ ਬੰਦਗੀ ਨੇ ਉੱਚਾ ਕੀਤਾ ਹੈ।
ਤੋ ਭਗਤ ਬਾਬਾ ਰਵਿਦਾਸ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ।